ਕੀ ਸੁਖਬੀਰ ਬਾਦਲ ਧੜਾ ਸਮਝੌਤੇ ਦੇ ਲਈ ਤਿਆਰ ਹੋ ਚੁੱਕਿਆ ਹੈ? ਕੀ ਸੁਖਬੀਰ ਸਿੰਘ ਬਾਦਲ ਦਾ ਧੜਾ ਝੁਕਣ ਦੇ ਲਈ ਤਿਆਰ ਹੈ? ਆਖਰਕਾਰ ਪੰਜ ਮੈਂਬਰੀ ਕਮੇਟੀ ਦੇ ਨਾਲ ਕਿਵੇਂ ਸਮਝੌਤਾ ਕਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ? ਅੰਦਰ ਖਾਤੇ ਕੌਣ ਕਿਹਦੇ ਨਾਲ ਮੀਟਿੰਗਾਂ ਕਰ ਰਿਹਾ, ਇਹਦੇ ਬਾਰੇ ਖਬਰਾਂ ਜਿਹੜੀਆਂ ਨੇ ਆਖਰਕਾਰ ਬਾਹਰ ਆਉਣ ਹੀ ਲੱਗ ਗਈਆਂ ਨੇ। ਕੀ ਪੰਜ ਮੈਂਬਰੀ ਕਮੇਟੀ ਸਮਝੌਤੇ ਲਈ ਤਿਆਰ ਹੈ? ਇਸ ਸਭ ਕਾਸੇ ਬਾਰੇ ਗੱਲ ਕਰਦੇ ਆ, ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਤੇ ਪੰਜਾਬ ਦੀ ਸਿਆਸਤ ਇੰਨੀ ਦਿਨੀ ਕਾਫੀ ਕੁਝ ਘੋਲ ਮਚੋਲ ਦਾ ਸ਼ਿਕਾਰ ਹੈ। ਪੰਜ ਮੈਂਬਰੀ ਕਮੇਟੀ ਦੀ ਭਰਤੀ ਨੂੰ ਹੁੰਗਾਰਾ ਵੀ ਮਿਲ ਰਿਹਾ, ਮੀਟਿੰਗਾਂ ਰੈਲੀਆਂ ਦਾ ਰੂਪ ਵੀ ਧਾਰਨ ਕਰ ਰਹੀਆਂ ਨੇ। ਇਸੇ ਵਿਚਕਾਰ ਅਠਾਈ ਮਾਰਚ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਵੀ ਆ, ਜਿਹਨੂੰ ਆਮ ਇਜਲਾਸ ਵੀ ਕਿਹਾ ਜਾਂਦਾ ਆ, ਉਹ ਹੋਣਾ ਆ। ਉਸ ਇਜਲਾਸ ਤੋਂ ਪਹਿਲਾਂ ਇਹ ਸਾਰਾ ਕੁਝ ਵਾਪਰਨ ਲੱਗਿਆ ਆ। ਆਖਰਕਾਰ ਹੋਣਾ ਕੀ ਆ, ਕੀ ਖਬਰ ਹੈ? ਜੋ ਮੀਡੀਆ ਰਿਪੋਰਟਾਂ ਦੇ ਮੁਤਾਬਕ ਖਬਰ ਆ ਰਹੀ ਹੈ ਉਹ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਅਪਰੋਚ ਕਰ ਰਿਹਾ, ਪਹੁੰਚ ਕਰ ਰਿਹਾ ਪੰਜ ਮੈਂਬਰੀ ਕਮੇਟੀ ਜਾਂ ਉਸ ਧੜੇ ਦੇ ਨਾਲ ਜਿਹੜਾ ਉਹਨਾਂ ਦੇ ਖਿਲਾਫ ਖੜਾ ਹੈ। ਇਸ ਦੇ ਕਾਰਨ ਹੀ ਉਹਨਾਂ ਦੇ ਵੱਲੋਂ ਝੁਕਣ ਦੀਆਂ ਤਿਆਰੀਆਂ ਵੀ ਕੀਤੀਆਂ ਗਈਆਂ ਨੇ। ਜਾਣਕਾਰੀ ਦੇ ਮੁਤਾਬਕ ਸੁਖਬੀਰ ਸਿੰਘ ਬਾਦਲ ਧੜੇ ਦੇ ਦੋ ਅਹਿਮ ਆਗੂ ਪੰਜ ਮੈਂਬਰੀ ਕਮੇਟੀ ਸਣੇ ਬਾਕੀਆਂ ਦੇ ਨਾਲ ਸੰਪਰਕ ਕਰ ਰਹੇ ਨੇ। ਹਰਜਿੰਦਰ ਸਿੰਘ ਧਾਮੀ ਇਸ ਸਮੇਂ ਡੰਗ ਟਪਾਊ ਤਰੀਕਾ ਅਪਣਾਉਣ ਦੀ ਕੋਸ਼ਿਸ਼ 'ਚ ਨੇ। ਉਹ ਕੀ ਹੈ? ਦੇਖੋ, ਜਥੇਦਾਰ ਸਾਹਿਬ ਦੀ ਨਿਯੁਕਤੀ ਤੇ ਉਹਨਾਂ ਨੂੰ ਹਟਾਏ ਜਾਣ ਦਾ ਇਹ ਸਾਰਾ ਰੌਲਾ ਜਿਹੜਾ ਚੱਲ ਰਿਹਾ। ਧਾਮੀ ਚਾਹੁੰਦੇ ਆ ਕਿ ਜਿਹੜਾ ਅਠਾਈ ਮਾਰਚ ਵਾਲਾ ਬਜਟ ਇਜਲਾਸ ਹੈ ਉਹਦੇ ਵਿੱਚ ਕੋਈ ਗੜਬੜੀ ਨਾ ਹੋਵੇ। ਬਾਬਾ ਧੁੰਮਾ ਆਪਣੀ ਲਾਮਬੰਦੀ ਕਰਨ ਦੇ ਵਿੱਚ ਲਗਾਤਾਰ ਲੱਗੇ ਨੇ ਤੇ ਕਾਫੀ ਹੱਦ ਤੱਕ ਕਾਮਯਾਬ ਵੀ ਹੋਏ ਨੇ। ਖਬਰ ਆ ਰਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬੀਬਾ ਕਿਰਨਜੋਤ ਕੌਰ ਜਿਹੜੇ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਚਾਲੀ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਇਹ ਮਤਾ ਲਿਆਂਦਾ ਦਸਤਖਤਾਂ ਹੇਠ ਆਪਣਿਆਂ ਹੇਠ ਕਿ ਜਿਹੜੇ ਜਥੇਦਾਰ ਸਾਹਿਬ ਨੂੰ ਹਟਾਇਆ ਗਿਆ ਉਹ ਫੈਸਲਾ ਰਿਵਰਸ ਕੀਤਾ ਜਾਵੇ, ਬਦਲਿਆ ਜਾਵੇ ਤੇ ਉਹਨਾਂ ਨੂੰ ਵਾਪਸ ਬੁਲਾਇਆ ਜਾਵੇ। ਇਹ ਕਹਾਣੀ ਉਧਰੋਂ ਤੁਰੀ ਹੈ। ਜਾਣਕਾਰ ਕਹਿੰਦੇ ਆ ਕਿ ਇਹਨਾਂ ਦੇ ਨਾਲ ਹੋਰ ਮੈਂਬਰ ਵੀ ਆਉਣਗੇ। ਚਾਲੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਗਿਣਤੀ ਹੈ। ਜੇਕਰ ਆਪਾਂ ਹਾਊਸ ਦੀ ਮੌਜੂਦਾ ਕੰਡੀਸ਼ਨ ਦੇਖੀਏ, ਮੌਜੂਦਾ ਹਾਲਾਤ ਦੇਖੀਏ ਤਾਂ ਹੋਰ ਮੈਂਬਰ ਵੀ ਆ ਸਕਦੇ ਆ। ਇਸ ਸਾਰੇ ਕਾਸੇ ਦੇ ਵਿਚਕਾਰ ਸੁਖਬੀਰ ਬਾਦਲ ਵਾਲੇ ਧੜੇ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਜਾਂ ਤਾਂ ਉਹ ਗੇਮ ਖੇਡ ਰਿਹਾ ਕਿ ਉਲਝਾ ਲਓ, ਗੱਲਬਾਤ 'ਚ ਉਲਝਾ ਲਓ ਤੇ ਆਪਾਂ ਬਜਟ ਪਾਸ ਕਰਾ ਲਈਏ, ਜਥੇਦਾਰ ਵਾਲਾ ਫੈਸਲਾ ਰਿਵਰਸ ਨਾ ਹੋਵੇ। ਧਾਮੀ ਡੰਗ ਟਪਾਊ ਸਿਆਸਤ ਦੇ ਵਿੱਚ ਜਾ ਚੁੱਕੇ ਨੇ। ਧਾਮੀ ਨੈਤਿਕ ਤੌਰ ਤੇ ਚਲੋ ਧਾਮੀ ਚੰਗੇ ਇਨਸਾਨ ਕਹੇ ਜਾਂਦੇ ਹੈ, ਸਾਰਾ ਕੋਈ ਕਹਿੰਦਾ ਉਹਨਾਂ ਨੂੰ ਵਧੀਆ ਇਨਸਾਨ ਨੇ, ਬੜੇ ਮਿਲਣਸਾਰ ਨੇ ਫਲਾਣ, ਪਰ ਧਾਮੀ ਦੀ ਸਿਆਸਤ ਇਸ ਸਮੇਂ ਕਿੱਚੜ ਘਚੋਲਾ ਹੋ ਚੁੱਕੀ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵਾਲਾ ਅਹੁਦਾ ਤਾਂ ਸਾਂਭ ਲਿਆ, ਕੰਡਿਆਂ ਦਾ ਤਾਜ ਪਾਉਣ ਤੋਂ ਨਾ ਕਰਤੀ, ਜਿਹੜਾ ਕਿ ਸੱਤ ਮੈਂਬਰੀ ਕਮੇਟੀ ਵਾਲਾ ਉਹ ਤਾਂ ਗੁਰੂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਉਹ ਜ਼ਿਆਦਾ ਜ਼ਰੂਰੀ ਸੀ ਮੰਨਣਾ ਕਿ ਇਹ ਜ਼ਿਆਦਾ ਜ਼ਰੂਰੀ ਸੀ? ਸੁਭਾਵਿਕ ਜਿਹੀ ਗੱਲ ਹੈ ਕਿ ਉਹਨਾਂ ਦੀ ਸਿਆਸਤ ਤੋਂ ਚਿੱਕੜ ਦਾ ਸ਼ਿਕਾਰ ਹੋ ਚੁੱਕੀ ਹੈ, ਗੰਧਲੀ ਹੋ ਚੁੱਕੀ ਹੈ ਉਹਦੇ ਬਾਰੇ।
ਧਾਮੀ ਦੀ ਹੁਣ ਉਹ ਵਾਲੀ ਗੱਲ ਜਿਹੜੀ ਆ ਉਹ ਪਹਿਲਾਂ ਵਾਲੀ ਉਹ ਨਹੀਂ ਨਹੀਂ ਰਹੀ ਨੈਤਿਕ ਤੌਰ ਤੇ ਉੱਤੇ। ਸੁਖਬੀਰ ਸਿੰਘ ਬਾਦਲ ਵਾਲਾ ਧੜਾ ਵੀ ਨੈਤਿਕ ਤੌਰ ਤੇ ਕੀ ਇਹ ਚੀਜ਼ਾਂ ਕਰਨ ਦੇ ਲਈ ਇੰਨਾ ਹੈ? ਹੁਣ ਜੋ ਜਾਣਕਾਰੀ ਨਿਕਲ ਰਹੀ ਹੈ, ਧਾਮੀ ਚਾਹੁੰਦੇ ਆ ਵੀ ਜਥੇਦਾਰ ਸਾਹਿਬਾਨ ਵਾਲੇ ਮਾਮਲੇ ਦੇ ਉੱਤੇ ਭਰਤੀ ਨਿਯਮ, ਸੇਵਾ ਮੁਕਤੀ ਨਿਯਮ ਬਣਾਉਣ ਵਾਲਾ ਕਮੇਟੀ ਜੀ ਬਣਾ ਕੇ ਇਹਦਾ ਤੋਂ ਡੰਗ ਟਪਾ ਕੇ ਅੱਗੇ ਲੰਘਿਆ ਜਾਵੇ ਤੇ ਬਜਟ ਪਾਸ ਕਰਾ ਲਿਆ ਜਾਵੇ। ਉਹ ਇਸ ਪਾਸੇ ਨੇ, ਇਸ ਪਾਸੇ ਵੱਲ ਸਮਝੌਤਾ ਕਰਨ ਲਈ ਚਾਰਾਜੋਈ ਕਰ ਰਹੇ ਨੇ, ਕੋਸ਼ਿਸ਼ਾਂ ਕਰ ਰਹੇ ਨੇ। ਹੁਣ ਉਹਨਾਂ ਨੂੰ ਬੂਰ ਪੈਂਦਾ ਜਾਂ ਨਹੀਂ ਪੈਂਦਾ ਇੱਕ ਅਲੱਗ ਗੱਲ ਹੈ। ਬਾਬਾ ਧੁੰਮਾ ਅੜ ਚੁੱਕੇ ਨੇ, ਫਿਲਹਾਲ ਇਹੀ ਖਬਰ ਆ ਰਹੀ ਹੈ ਕਿ ਉਹ ਅੜੇ ਹੋਏ ਨੇ। ਦੋ ਵੱਡੇ ਆਗੂ ਦੱਸਿਆ ਜਾਂਦਾ, ਨਾ ਤਾਂ ਮੇਰੇ ਖਿਆਲ 'ਚ ਜਿਹੜਾ ਸਾਹਮਣੇ ਆ ਰਿਹਾ ਉਹ ਕਾਫੀ ਵੱਡੇ ਆਗੂ ਦਾ, ਇਸ ਸਮੇਂ ਕਰਤਾ ਧਰਤਾ ਹੀ ਨੇਗੇ ਕਹਿ ਲਈਏ, ਯਾਨੀ ਕਿ ਤੁਸੀਂ ਅੰਦਾਜ਼ਾ ਲਾ ਲਓ ਕਿ ਕਾਰਜਕਾਰੀ ਪ੍ਰਧਾਨ ਭੁੰਦੜੂ ਨਹੀਂ ਨੇ ਹੋ ਸਕਦੇ ਆ, ਤੇ ਇਹਨਾਂ ਦਾ ਜਿਹੜੀ ਚਰਚਾ ਜਿਹੜੀ ਆ ਉਹ ਚੱਲ ਰਹੀ ਹੈ। ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਆਪਾਂ ਕੋਈ ਗੱਲ ਨੇੜੇ ਲਾ ਲਈਏ, ਸਮਝੌਤਾ ਕਰ ਲਈਏ, ਕੋਈ ਰਾਹ ਲੱਭ ਲਈਏ, ਕੋਈ ਹੱਲ ਕੱਢ ਲਈਏ, ਪਰ ਪੰਜ ਮੈਂਬਰੀ ਕਮੇਟੀ ਵਾਲੀ ਤਰਫੋਂ ਕੋਈ ਬਹੁਤਾ ਹੰਗਾਰਾ ਜਿਹੜਾ ਇਹਨਾਂ ਨੂੰ ਨਹੀਂ ਮਿਲ ਰਿਹਾ। ਪੰਜ ਮੈਂਬਰੀ ਕਮੇਟੀ ਚਾਹੁੰਦੀ ਹੈ ਕਿ ਚੀਜ਼ਾਂ ਐਵੇਂ ਨਹੀਂ ਹੋਣੀਆਂ ਚਾਹੀਦੀਆਂ। ਉਹਨਾਂ ਨੂੰ ਪਤਾ ਹੈ ਕਿ ਜੋ ਅਸੀਂ ਮਾਰਕ ਲਾਈਨ ਖਿੱਚ ਕੇ ਚੱਲੇ ਆ ਉਹ ਐਡੀ ਸੌਖੀ ਲੰਘਣੀ ਇੰਨੀ ਸੌਖੀ ਨਹੀਂ ਹੈਗੀ। ਉਹਨਾਂ ਦਾ ਕਹਿਣਾ ਕਿ ਕੀ ਇਸ ਤਰ੍ਹਾਂ ਦੇ ਸਮਝੌਤੇ ਪੰਥ ਪ੍ਰਵਾਨ ਕਰ ਲੇਗਾ, ਜਿਹੜਾ ਕਿ ਜਵਾਬ ਫਿਲਹਾਲ ਤਾਂ ਨਾ ਚਾਹੁੰਦਾ। ਤੇ ਕੋ ਉਹਨਾਂ ਦਾ ਇਹ ਕਹਿਣਾ ਕਿ ਚਲੋ ਠੀਕ ਹੈ ਕਰ ਲੈਂਦੇ ਹਾਂ, ਪਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਨਹੀਂ ਹੋਣਗੇ, ਉਹ ਇਹ ਗੱਲ ਕਹਿੰਦੇ ਆ। ਪਰ ਦੂਜੇ ਪਾਸੇ ਤਾਂ ਗੱਲ ਹੀ ਰੌਲਾ ਹੀ ਇਸੇ ਚੀਜ਼ ਦਾ, ਉਹ ਤਾਂ ਕਹਿੰਦੇ ਸੁਖਬੀਰ ਦੀ ਪ੍ਰਧਾਨਗੀ ਤੋਂ ਬਿਨਾਂ ਬਾਕੀ ਤੁਸੀਂ ਜਿੱਥੇ ਮਰਜ਼ੀ ਗੱਲ ਕਰ ਲਓ। ਇਸ ਕਰਕੇ ਇਹ ਗੱਲਬਾਤ ਜਿਹੜੀ ਆ ਉਹ ਬਹੁਤੀ ਅੱਗੇ ਨਹੀਂ ਜਾ ਸਕਦੀ। ਪੰਜ ਮੈਂਬਰੀ ਕਮੇਟੀ ਇਹ ਵੀ ਚਾਹੁੰਦੀ ਹੈ ਕਿ ਇੱਦਾਂ ਨਾ ਕੀਤਾ ਜਾਵੇ, ਲੋਕ ਕੱਲ੍ਹ ਨੂੰ ਸਾਨੂੰ ਗੱਦਾਰ ਕਹਿਣਗੇ, ਸਾਡੇ ਪਿੱਛੇ ਨਹੀਂ ਖੜਨਗੇ, ਕਹਿਣਗੇ ਤੁਸੀਂ ਵਾਅਦੇ ਕਰਕੇ ਅਕਾਲ ਤਖਤ ਨੂੰ ਪਿੱਠ ਦਿਖਾ ਕੇ ਤੁਸੀਂ ਵੀ ਇਸ ਇਸ ਸਥਿਤੀ 'ਚ ਜਾਣ ਦੀ ਰੋਹ ਦੇ ਵਿੱਚ ਨਹੀਂ। ਹਾਂ, ਇਹ ਹੋ ਸਕਦਾ ਕਿ ਚੀਜ਼ਾਂ, ਕਿਉਂਕਿ ਉਹਨਾਂ ਦਾ ਆਫਰ ਹੈ ਸੁਖਬੀਰ ਸਿੰਘ ਬਾਦਲ ਬਾਦਲ ਹੋਣਾ ਦਾ ਕਿ ਜਥੇਦਾਰ ਵਾਲਾ ਫੈਸਲਾ ਵੀ ਜਿਹੜਾ ਉਹ ਵੀ ਆਪਾਂ ਬਦਲ ਲੈਂਦੇ ਹਾਂ ਜੀ, ਉਹ 'ਚ ਵੀ ਆਪਾਂ ਸੋਚ ਵਿਚਾਰ ਕਰ ਲੈਂਦੇ ਹਾਂ, ਭਰਤੀ ਦੀ ਸਾਰੀ ਕਮਾਂਡ ਪੰਜ ਮੈਂਬਰੀ ਕਮੇਟੀ ਨੂੰ ਦੇ ਦਿੱਤੀ ਜਾਂਦੀ ਹੈ। ਇਹ ਸਾਰਾ ਕੁਛ ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਕਿ ਜਾਣੀ ਕਿ ਉਹ ਇੱਕ ਤਰ੍ਹਾਂ ਨਾਲ ਆ ਗਏ, ਪਰ ਉਹਨਾਂ 'ਤੇ ਯਕੀਨ ਨਹੀਂ ਕੀਤਾ ਜਾ ਰਿਹਾ ਦੂਜੇ ਪਾਸਿਓਂ। ਇਸ ਕਰਕੇ ਸਥਿਤੀਆਂ ਕਾਫੀ ਡਾਵਾਂਡੋਲ ਜਿਹੜੀਆਂ ਨੇ ਉਹ ਹੋ ਚੁੱਕੀਆਂ ਨੇ। ਕੁੱਲ ਮਿਲਾ ਕੇ ਕੀ ਨਿਕਲਣਾ ਤਾਂ ਸਮਾਂ ਦੱਸ ਸਕਦਾ।